ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਾਵਾਂਗੇ ਜੀ ਹਰੀਆਂ ਮਿਰਚਾਂ ਦਾ ਆਚਾਰ। ਤੇ ਮਿਰਚਾਂ ਬਿਲਕੁਲ ਫਰੈਸ਼ ਨੇ, ਤਾਜ਼ੀਆਂ ਨੇ। ਤੇ ਇੱਕ ਕਿਲੋ ਮਿਰਚਾਂ ਲਈਆਂ ਸੀ, ਇਹਨਾਂ ਨੂੰ ਧੋਤਾ, ਫਿਰ ਇਹਨਾਂ ਨੂੰ ਸੁਕਾਇਆ ਤੇ ਇਹਦੀਆਂ ਡੰਡੀਆਂ ਮੈਂ ਅਲੱਗ ਕਰਤੀਆਂ, ਕਿਉਂਕਿ ਜਦੋਂ ਆਪਾਂ ਖਾਣੀਆਂ ਨਹੀਂ ਹੁੰਦੀਆਂ ਫਿਰ ਮਸਾਲਾ ਵੇਸਟ ਕਰਨ ਦਾ ਕੋਈ ਫਾਇਦਾ ਨਹੀਂਗਾ। ਤੇ ਆਹ ਉਹ ਮਿਰਚਾਂ ਨੇ ਜਿਨ੍ਹਾਂ ਦੇ ਵਿੱਚ ਤਕਰੀਬਨ ਪਾਣੀ ਪੈ ਜਾਂਦਾ ਗਾ, ਜਿਵੇਂ ਟੁੱਟ ਜਾਂਦੀਆਂ ਨੇ ਮਿਰਚਾਂ ਇਸ ਤਰ੍ਹਾਂ। ਤੇ ਟੁੱਟੀਆਂ ਹੋਈਆਂ ਮਿਰਚਾਂ ਅਕਸਰ ਹੀ ਅਚਾਰ ਨੂੰ ਖਰਾਬ ਕਰ ਦਿੰਦੀਆਂ, ਇਸ ਕਰਕੇ ਇਹਨੂੰ ਸਾਈਡ 'ਤੇ ਕੱਢ ਲਿਆ। ਤੇ ਆਹ ਫਰੈਸ਼ ਫਰੈਸ਼ ਮੈਂ ਇੱਧਰਲੀ ਸਾਈਡ ਕੱਢ ਲਈਆਂ, ਬਿਲਕੁਲ ਸਾਬਤੀਆਂ ਨੇ, ਇਹਨਾਂ ਦੇ ਵਿੱਚ ਬਿਲਕੁਲ ਵੀ ਕੋਈ ਟੁੱਟੀ ਮਿਰਚ ਹੈ ਨਹੀਂ ਗੀ। ਤੇ ਆਹ ਆਪਣਾ ਪਿਆ ਜੀ ਮਸਾਲਾ, ਨਮਕ ਤੇ ਹਲਦੀ। ਤੇ ਆਹ ਮੈਂ ਸਪੈਸ਼ਲ ਅਚਾਰ ਲਈ ਮਸਾਲਾ ਤਿਆਰ ਕੀਤਾ, ਵੈਸੇ ਮੈਂ ਦਿਖਾਉਣ ਵਾਸਤੇ ਰੱਖਿਆ ਮਸਾਲਾ, ਤਾਂ ਹਜੇ ਵੱਧ ਪੈਣਾ ਇਹਨਾਂ 'ਚ। ਤੇ ਆਪਣੀ ਪਈ ਹੈ ਰਾਈ, ਇਹਨੂੰ ਵੀ ਮੈਂ ਕੜਛੀ 'ਚ ਤਾਂ ਰੱਖਿਆ ਕਿਉਂਕਿ ਹਜੇ ਇਹ ਧੋ ਕੇ ਇਹਨੂੰ ਮਸਾਲਾ ਇਹਦਾ ਤਿਆਰ ਕਰਨਾ। ਤੇ ਅੱਜ ਆਪਾਂ ਬਣਾਵਾਂਗੇ। ਤੇ ਤੁਸੀਂ ਵੀ ਭੈਣੋ ਕੀ ਕਰਨਾ, ਜਦੋਂ ਅਚਾਰ ਪਾਉਣਾ ਤੇ ਇੱਕ ਤਾਂ ਟੁੱਟੀਆਂ ਮਿਰਚਾਂ ਦਾ ਧਿਆਨ ਰੱਖਣਾ ਤੇ ਇੱਕ ਇੱਧਰਲੀ ਸਾਈਡ ਤੋਂ ਅੰਦਰਲੀ ਸਾਈਡ ਤੋਂ ਇਹਦੇ 'ਚ ਕੱਟ ਮਾਰਨਾ ਏ, ਬਾਹਰਲੀ ਸਾਈਡ ਤੋਂ ਨਹੀਂ, ਅੰਦਰਲੀ ਚੋਂ, ਤਾਂ ਜੋ ਮਸਾਲਾ ਚੰਗੀ ਤਰ੍ਹਾਂ ਇਹਦੇ 'ਚ ਭਰ ਜਾਵੇ। ਤੇ ਇੱਕ ਤਾਂ ਇਹਦੇ ਵਿੱਚ ਗਿੱਲਾ ਹੱਥ ਨਹੀਂ ਪਾਉਣਾ, ਜਿਵੇਂ ਕੜਛੀ ਜਾਂ ਚਮਚਾ ਆਪਾਂ ਪਾ ਦਿੰਦੇ ਹਾਂ। ਤੇ ਜੇ ਇਹਦੀ ਲਾਈਫ ਨੂੰ ਹੋਰ ਵੀ ਵਧਾਉਣਾ ਤੇ ਤੁਸੀਂ ਵਿਨੇਗਰ ਦਾ ਇੱਕ ਦੋ ਚਮਚ ਪਾ ਸਕਦੇ ਹੋ, ਜਿਵੇਂ ਆਹ ਖਾਣ ਵਾਲਾ।